ਚਲੋ ਜੀ, ਠੀਕ ਹੈ ਜੀ, ਆਓ ਅੰਦਰ।
ਅੱਜ ਦੀ ਮੀਟਿੰਗ ਦਾ ਮੁੱਦਾ ਇਹ ਆ, ਮੈਂ ਰਕੇਸ਼ ਕੁਮਾਰ ਤੁੱਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਦਾ ਪ੍ਰਧਾਨ ਗੁਰਦਾਸਪੁਰ ਬਣਿਆ ਤੇ ਅੱਜ ਮੇਰੀ ਇਹਨਾਂ ਨੇ ਮੇਰਾ ਸਵਾਗਤ ਕੀਤਾ ਸਰਦਾਰ ਨਰਿੰਦਰ ਸਿੰਘ ਜੀ ਮਾਣਾ ਜੀ ਨੇ, ਤੇ ਉਹਨਾਂ ਕਰਕੇ ਮੀਟਿੰਗ ਤੇ ਮੈਨੂੰ ਬੁਲਾਇਆ ਗਿਆ ਤੇ ਮੈਂ ਉਹਨਾਂ ਸਾਰੇ ਟਰਾਂਸਪੋਰਟਰਾਂ ਨੇ ਮੇਰਾ ਅੱਜ ਅ, ਪ੍ਰਧਾਨ ਬਣਨ ਦਾ ਸਵਾਗਤ ਕੀਤਾ।
ਸੁਣ ਕੇ ਵੀ ਆ ਰਿਹਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਲੜੋਗੇ ਜੀ।
ਬਿਲਕੁਲ ਭਾਜੀ, ਮੈਂ ਟਿਕਟ ਅਪਲਾਈ ਕੀਤੀ ਆ, ਮੈਂ ਲੜਾਂਗਾ ਜੀ ਆਮ ਆਦਮੀ ਪਾਰਟੀ ਵੱਲੋਂ।
ਕਿੰਨਾ ਮੁੱਦਿਆਂ ਤੇ ਭਾਈ ਇਲੈਕਸ਼ਨ ਲੜੋਗੇ?
ਮੈਂ ਸਾਰੇ ਮੁੱਦੇ ਜਿਹੜੇ ਜਿੰਨੇ ਵੀ ਗਰੀਬ ਤਬਕੇ ਦਾ ਵਾ, ਟਰਾਂਸਪੋਰਟਰ ਨੇ, ਆਪਣਾ ਹੋਸਪਿਟਲਾਂ ਦਾ ਵੀ, ਜਿਹੜਾ ਜਿਹੜਾ ਜਿੱਥੇ ਵੀ ਕੋਈ ਚੰਗਾ ਕੰਮ ਨਹੀਂ ਹੋ ਰਿਹਾ, ਸਾਰੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੇ ਮੈਡੀਕਲ ਕਾਲਜ,
ਪਿਛਲੇ ਸਮੇਂ ਦੀ ਹਾਂ
ਆਪਣਾ ਏਮਜ਼ ਹੋਸਪਿਟਲ ਬਾਰੇ ਵੀ ਮੈਂ ਸੋਚਿਆ ਵੀ ਮੈਂ ਆਪਣੇ ਹਲਕੇ ਵਿੱਚ ਲੈ ਕੇ ਆਵਾਂ।
ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਸਨੀ ਦਿਓਲ ਨੇ ਧੋਖਾ ਕੀਤਾ ਜੀ ਗੁਰਦਾਸਪੁਰੀਆਂ ਨਾਲ ਕੀ ਆਉਣ।
ਉਹ ਸੰਨੀ ਦਿਓਲ ਜੀ ਤੇ ਇੱਥੇ ਹੈ ਹੀ ਨਹੀਂ ਸੀ ਹੈਗੇ, ਉਹ ਹੈ ਹੀ ਬੰਬੇ ਦੇ, ਨਾਲੇ ਐਕਟਰ ਸੀ।
ਹਾਂਜੀ,
ਉਹਨੇ ਇੱਥੇ ਕੀ ਕਰਨਾ ਹੈਗਾ ਸੀ? ਸਾਨੂੰ ਤੇ ਚਾਹੀਦਾ ਲੋਕਲ ਬੰਦਾ ਜਿਹੜਾ ਜਿਸ ਚੌਵੀ ਘੰਟੇ ਹਾਜ਼ਰ ਹੋਵੇ, ਬੰਦਾ ਟੈਲੀਫੋਨ ਕਰੇ ਤਾਂ ਉਸ ਵੇਲੇ ਹਾਜ਼ਰ ਹੋਵੇ, ਭਾਈ ਮੈਂ ਆ ਗਿਆ ਤੁਹਾਡੇ ਕੋਲ ਜੀ। ਇਹੋ ਜਿਹਾ ਲੀਡਰ ਹੋਣਾ ਚਾਹੀਦਾ।
ਅੱਛਾ, ਸਾਡੇ ਇਲਾਕੇ 'ਚ ਬੇਰੁਜ਼ਗਾਰੀ ਦੀ ਬੜੀ ਵੱਡੀ ਸਮੱਸਿਆ ਭਾਜੀ, ਉਹਦੇ ਵਾਸਤੇ ਕੁਛ ਸੋਚਿਆ?
ਉਹ ਅਹ, ਜਿ- ਜਿੰਨੇ ਵੀ ਬੇਰੁਜ਼ਗਾਰੀਆਂ ਹੈਗੀਆਂ, ਉਹਨਾਂ ਵਾਸਤੇ ਆਪਾਂ ਸਾਰਿਆਂ ਭਰਾਵਾਂ ਵਾਸਤੇ ਆਪਾਂ ਕੋਈ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਜਿਹਦੇ ਨਾਲ ਕੋਈ ਬੇਰੁਜ਼ਗਾਰੀ ਨਾ ਹੋਵੇ ਤੇ ਘਰ ਘਰ ਰੋਟੀ, ਘਰ ਘਰ ਨੌਕਰੀ, ਰੋਟੀ ਕੱਪੜਾ ਔਰ ਮਕਾਨ ਹੋਵੇ ਤੇ ਕੋਈ ਵੀ ਬੰਦਾ ਭੁੱਖਾ ਨਾ ਸੋਵੇ।
ਜਿਹੜਾ ਵੀ ਨੇਤਾ ਆਉਂਦਾ ਭਾਜੀ, ਉਹ ਕਹਿੰਦਾ ਇੰਡਸਟਰੀ ਲਿਆਵਾਂਗਾ, ਫੈਕਟਰੀਆਂ ਲਾਵਾਂਗਾ, ਪਰ ਲਾਉਂਦਾ ਕੋਈ ਨਹੀਂ ਹੈਗਾ ਜੀ।
ਉਹ ਭਾਜੀ ਅਮੀਰ ਬੰਦੇ ਨੇ, ਉਹਨਾਂ ਨੂੰ ਕੀ ਜ਼ਰੂਰਤ ਹੈਗੀ ਆ? ਅਸੀਂ ਗਰੀਬ ਬੰਦੇ ਆ, ਸਾਨੂੰ ਪਤਾ ਭੁੱਖ ਕੀ ਚੀਜ਼ ਹੁੰਦੀ ਆ, ਰੋਟੀ ਕਿੱਦਾਂ ਮਿਲਦੀ ਆ। ਸਵੇਰ ਤੋਂ ਸ਼ਾਮ ਤੱਕ ਵਿਚਾਰਾ ਮਜ਼ਦੂਰ ਜਾਂਦਾ ਵਾ, ਦੋ ਤਿੰਨ ਸੌ ਰੁਪਈਆ ਮਿਲਦਾ ਵਾ। ਇਹ ਤਾਂ ਮੈਨੂੰ ਸਾਰਾ ਪਤਾ ਨਾ, ਮੈਂ ਗਰੀਬੀ ਵੇਖੀ ਆ। ਮੈਂ ਸੈਂਤੀ ਅਠੱਤੀ ਸਾਲ ਤੋਂ ਬਟਾਲੇ ਤੋਂ ਪਠਾਨਕੋਟ ਤੱਕ ਮੇਰਾ ਰੋਜ਼ਾਨਾ ਅਪ ਡਾਊਨ ਹੈ। ਮੇਰੇ ਕੋਲ ਆਪਣੀਆਂ ਬੱਸਾਂ ਨੇ, ਟਰੱਕ ਨੇ ਮੇਰੇ, ਮੈਨੂੰ ਪਤਾ ਵੀ ਕੀ ਸਿਸਟਮ ਹੈਗਾ। ਬਹੁਤ ਮਾੜੇ ਹਾਲਾਤ ਨੇ। ਇਹ ਜਿਹੜੀਆਂ ਪਹਿਲੀਆਂ ਸਰਕਾਰਾਂ, ਇਹਨਾਂ ਬਹੁਤ ਮਾੜੇ ਹਾਲਾਤ ਕੀਤੇ ਨੇ। ਇਹਨਾਂ ਨੇ ਅਮੀਰਾਂ ਦੇ ਘਰ ਭਰੇ ਨੇ ਤੇ ਗਰੀਬਾਂ ਨੂੰ ਭੁੱਖਿਆ ਕਰ ਛੱਡਿਆ। ਮੈਂ ਗਰੀਬਾਂ ਦੇ ਨਾਲ ਹਾਂ।
ਇਲਾਕਾ ਨਿਵਾਸੀਆਂ ਨੂੰ ਕੀ ਬੇਨਤੀ ਕਰਦੇ?
ਮੈਂ ਇਲਾਕਾ ਨਿਵਾਸੀ ਨੇ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਭਰਾ ਰਕੇਸ਼ ਕੁਮਾਰ ਤੁੱਲੀ ਦਾ ਟਿਕਟ ਲੈਣ ਵਿੱਚ ਯੋਗਦਾਨ ਪਾਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿ ਰਕੇਸ਼ ਕੁਮਾਰ ਤੁੱਲੀ ਇੱਕ ਵਧੀਆ ਬੰਦਾ ਵਾ, ਗਰੀਬ ਬੰਦਾ ਵਾ। ਜੇ ਗਰੀਬ ਬੰਦੇ ਨੂੰ ਟਿਕਟ ਮਿਲੇਗੀ ਤੇ ਸਾਰਿਆਂ ਨੂੰ ਕੰਮ ਮਿਲੇਗਾ, ਕਿਉਂਕਿ ਮੈਨੂੰ ਪਤਾ ਕਿ ਕੰਮ ਕੀ ਹੁੰਦਾ, ਰੋਟੀ ਕੀ ਹੁੰਦੀ ਹੈ। ਤੇ ਇਸ ਕਰਕੇ
ਹਾਂਜੀ, ਆਮ ਆਦਮੀ ਪਾਰਟੀ ਦੀ ਨੀਤੀ ਵੀ ਇਹ ਹੈ ਵੀ ਆਪ ਜਿਹੜੇ ਲੋਕਾਂ ਨੂੰ ਟਿਕਟ ਦਿੰਦੇ ਆ ਜੀ, ਤੁਹਾਨੂੰ ਉਮੀਦ ਹੈ ਕਿ ਮਿਲੇਗੀ ਟਿਕਟ ਤੁਹਾਨੂੰ?
ਇਹ ਤੇ ਗੁਰੂ ਨਾਨਕ ਸਾਹਿਬ ਦੇ ਭੋਲਾ ਸ਼ੰਕਰ ਮੇਰੇ ਨਾਲ ਹੈ ਚੌਵੀ ਘੰਟੇ, ਮੈਨੂੰ ਪੂਰੀ ਉਮੀਦ ਹੈ। ਮੈਂ ਸਾਰੇ ਆਪਣੇ ਹਲਕਾ ਇੰਚਾਰਜ, ਮੇਰਾ ਛੋਟਾ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ, ਮੈਂ ਉਹਨਾਂ ਕੋਲ ਇਜਾਜ਼ਤ ਲੈ ਕੇ ਉਹਨਾਂ ਮੇਰੇ ਕਾਗਜ਼ ਭਰਵਾਏ ਨੇ। ਤੇ ਮੈਂ ਸ- ਬਹਿੜ ਸਾਹਿਬ, ਸਰਦਾਰ ਬਲਬੀਰ ਸਿੰਘ ਪੰਨੂ, ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਰਦਾਰ ਸ਼ਮਸ਼ੇਰ ਸਿੰਘ ਜੀ, ਆਪਣਾ ਸੇਖਵਾਂ ਸਾਹਿਬ, ਜਗ- ਸਰਦਾਰ ਜਗਰੂਪ ਸਿੰਘ ਸੇਖਵਾਂ।
ਮਤਲਬ ਵੀ ਆਪ ਦੀ ਪੂਰੀ ਟੀਮ ਤੁਹਾਡੇ ਨਾਲ ਹੈ ਜੀ?
ਸਾਰੀ ਟੀਮ ਨਾਲ ਜੀ। ਆਪਣਾ ਸ਼੍ਰੀ ਕਟਾਰੂ ਚੱਕ ਜੀ ਵੀ, ਮੈਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਫਿਰ ਟਿਕਟ ਅਪਲਾਈ ਕੀਤੀ ਹੈ।
ਆਪ ਦਾ ਦਾਅਵਾ ਕਰਦੇ ਹੋ, ਆਪ ਦਾ ਕੋਈ ਵਰਕਰ, ਕੋਈ ਹਲਕਾ ਇੰਚਾਰਜ, ਕੋਈ ਇਸ ਵੇਲੇ ਤੁਹਾਡੇ ਨਾਲ ਸਾਹਮਣੇ ਮੌਜੂਦ ਹੀ ਨਹੀਂ?
ਮੈਂ ਅੱਜ ਸਿਰਫ ਮੈਨੂੰ ਸਰਦਾਰ ਮਾਣਾ ਜੀ ਨੇ ਮੈਨੂੰ ਬੁਲਾਇਆ ਸੀ, ਟਰਾਂਸਪੋਰਟਰਾਂ ਨੇ, ਤੇ ਉਹਨਾਂ ਮੇਰਾ ਧੰਨਵਾਦ ਕੀਤਾ, ਮੈਂ ਤਾਂ ਆਇਆ ਸੀ ਭਾਜੀ।
ਲੋਕੀ ਲੋਕੀ ਕਿਉਂ ਤੁਹਾਨੂੰ ਤੁ- ਤੁਹਾਡੇ 'ਚ ਕੀ ਇੰਨੀ ਖਾਸੀਅਤ ਆ ਕਿ ਤੁ- ਤੁਹਾਨੂੰ ਜਿਹੜੀ ਟਿਕਟ ਆਪ MP ਦੀ ਦਿੱਤੀ ਆ?
ਮੈਂ ਇੱਕ ਗਰੀਬ ਬੰਦਾ ਭਾਜੀ ਤੇ ਲੋਕਾਂ ਵਿੱਚ ਚੌਵੀ ਘੰਟੇ ਵਿਚਰਦਾ ਵਾਂ।
ਜ਼ਮੀਨ ਨਾਲ ਜੁੜੇ ਹੋ।
ਆਪਾਂ ਸ਼ੁਰੂ ਤੋਂ ਇੱਥੇ ਗੁਰਦਾਸਪੁਰ ਹਲਕੇ 'ਚ ਹੀ ਹਾਂ, ਮੈਂ ਬਟਾਲੇ ਰਹਿਣ ਵਾਲਾ।
ਇਸ ਤੋਂ ਪਹਿਲੇ ਕਦੇ ਕੋਈ ਇਲੈਕਸ਼ਨ ਲੜੀ ਹੋਵੇ?
ਨਹੀਂ, ਇਸ ਤੋਂ ਪਹਿਲਾਂ ਕੋਈ ਇਲੈਕਸ਼ਨ ਲੜੀ। ਅਸੀਂ ਵੀਹ ਸੌ ਇੱਕੀ ਵਿੱਚ ਮੇਰੀ ਭਰਜਾਈ, ਮੇਰਾ ਡਰਾਈਵਰ ਸਰਦੂਲ ਸਿੰਘ, ਮੇਰਾ ਯਾਰ ਬਲਵਿੰਦਰ ਸਿੰਘ ਮਿੰਟਾ, ਆਮ ਆਦਮੀ ਪਾਰਟੀ ਵੱਲੋਂ ਤਿੰਨੇ ਐਮਸੀ ਮੈਂ ਬਣਵਾਏ ਸੀ। ਫਿਰ ਵੀਹ ਸੌ ਬਾਈ ਵਿੱਚ ਇਲੈਕਸ਼ਨ ਵਿੱਚ ਸਰਦਾਰ ਅਮਰ ਸਿੰਘ ਸ਼ੈਰੀ ਨੂੰ, ਕਲਸੀ ਸਾਹਿਬ ਨੂੰ ਐਮਐਲਏ ਦੀ ਸੀਟ ਤੇ ਜਿਤਾਇਆ ਸੀ।
ਕੀ ਲੱਗਦਾ ਤੁਹਾਨੂੰ, ਸੀਟ ਮਿਲੇਗੀ ਇਸ ਵਾਰ?
ਬਿਲਕੁਲ, ਗੁਰੂ ਨਾਨਕ ਸਾਹਿਬ ਦੀ ਪੂਰੀ ਕਿਰਪਾ ਹੋਏਗੀ, ਸੀਟ ਮਿਲੇਗੀ।
ਕਈ ਲੋਕ ਲੱਗੇ ਹੋਣਗੇ ਲੈਣ ਵਾਸਤੇ ਸੀਟ, ਕੀ ਲੱਗਦਾ ਜੀ?
ਵੇਖੋ, ਜਿਹੜਾ ਬੰਦਾ ਮਿਹਨਤ ਕਰੇਗਾ, ਵਰਕਰ ਨਾਲ ਜੁੜ ਕੇ ਰਹੇਗਾ, ਲੋਕਾਂ ਨਾਲ ਜੁੜ ਕੇ ਰਹੇਗਾ, ਉਹਨੂੰ ਟਿਕਟ ਮਿਲੇਗੀ। ਸਾਡੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਨਾ, ਸੁਪਰੀਮੋ ਕੇਜਰੀਵਾਲ ਸਾਹਿਬ, ਉਹ ਸਿਰਫ ਗਰੀਬਾਂ ਦੇ ਹਮਦਰਦ ਨੇ। ਉਹ ਕਿਸੇ ਅਮੀਰ ਬੰਦੇ ਨੂੰ ਟਿਕਟ ਨਹੀਂ ਮਿਲਣੀ। ਜਿਹੜਾ ਮਿਹਨਤੀ ਹੋਏਗਾ ਉਹ ਟਿਕਟ ਲੈ ਜਾਏਗਾ, ਜਿਹੜਾ ਵਰਕ ਕਰੇਗਾ। ਹੋਰ ਕਿਸੇ ਬੰਦੇ ਨੂੰ ਟਿਕਟ ਨਹੀਂ ਮਿਲਣੀ ਹੈਗੀ। ਉਹ ਉੱਥੇ ਜਿਹੜੇ ਬੈਠੇ ਨੇ ਸਾਡੇ ਕੇਜਰੀਵਾਲ ਸਾਹਿਬ, ਉਹ ਗਰੀਬਾਂ ਦੇ ਹ- ਹਮਦਰਦ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਗਰੀਬਾਂ ਦੇ ਹਮਦਰਦ ਨੇ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਲੇਟ ਹੋ ਗਏ, ਐਕਟੀਵਿਟੀ ਕੋਈ ਵੀ ਤੁਹਾਡੀ ਨਜ਼ਰ ਨਹੀਂ ਆਈ? ਹੁਣ ਤੁਸੀਂ ਕਰ ਰਹੇ ਹੋ ਤੇ ਹੁਣ ਇਹ ਥੋੜ੍ਹੇ ਦਿਨਾਂ ਵਿੱਚ ਤੇ ਅਨਾਉਂਸਮੈਂਟ ਹੋਣੀ ਆ।
ਰਾਜੇ, ਮੇਰੀ ਕੋਈ ਵੀ, ਮੈਂ ਬਟਾਲੇ ਹਲਕੇ ਵਿੱਚ ਜਦੋਂ ਦੀ ਆਮ ਆਦਮੀ
ਤੁਸੀਂ ਬਟਾਲੇ ਹਲਕੇ 'ਚ ਕਰ ਰਹੇ ਹੋ, ਪਰ ਜ਼ਿਲ੍ਹਾ ਬੜਾ ਵੱਡਾ, ਪਠਾਨਕੋਟ ਆਉਂਦਾ, ਦੀਨਾਨਗਰ ਆਉਂਦਾ, ਗੁਰਦਾਸਪੁਰ ਆਉਂਦਾ, ਹੋਰ ਕਾਫੀ ਹਲਕੇ ਆਉਂਦੇ ਆ।
ਮੈਂ ਸਾਰੇ ਪਾਸੇ ਜਾਂਦਾ ਵਾਂ। ਮੈਂ ਬਿਲਕੁਲ, ਮੇਰੀ ਐਕਟਿਵ ਚੱਲਦੀ ਪਈ, ਮੇਰੀ ਐਕਟਿਵ ਮੇਰੀ ਬਹੁਤ ਦੇਰ ਤੋਂ ਚੱਲਦੀ ਪਈ ਰਾਜੇ, ਅੱਜ ਤੋਂ ਨਹੀਂ ਹੈਗੀ।
ਐਕਟੀਵਿਟੀ ਵੀ।
ਗਰਾਊਂਡ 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 ਵਰਕ ਚੱਲਦਾ ਪਿਆ ਤੁਹਾਡਾ ਜੀ?
ਬਿਲਕੁਲ, ਗਰਾਊਂਡ ਵਿੱਚ ਸਾਰੇ ਚੱਲਦਾ ਪਿਆ, ਸਾਰੇ ਸਾਥੀ ਮੇਰੇ ਨਾਲ ਨੇ, ਸਾਰੇ ਹਲਕਾ ਇੰਚਾਰਜ ਨਾਲ ਨੇ, ਐਮਐਲਏ ਸਾਹਿਬ ਨਾਲ ਨੇ, ਮੰਤਰੀ ਸਾਹਿਬ ਨਾਲ ਨੇ, ਮੇਰੇ ਭਰਾ ਮੇਰੇ ਨਾਲ ਨੇ ਸਾਰੇ।
ਠੀਕ ਹੈ ਭਾਜੀ।
ਇੱਕ ਇੱਕ ਹਲਕੇ ਦਾ ਸਾਰੇ ਵਰਕਰ ਮੇਰੇ ਨਾਲ ਨੇ।